ਕੁੜੀ ਨੇ ਆਪਣੇ ਵਿਆਹ ਵਿੱਚ ਹੱਥ ਵਿੱਚ ਫੜੀ ਆਹ ਚੀਜ਼ ਦੇਖ ਕੇ ਹਰ ਕੋਈ ਹੋ ਗਿਆ ਹੈਰਾਨ। ਦੋਸਤੋ, ਅਕਸਰ ਹੀ ਮੁੰਡੇ ਕੁੜੀਆਂ ਆਪਣੇ ਵਿਆਹਾਂ ਨੂੰ ਯਾਦਗਾਰ ਬਣਾਉਣ ਲਈ ਬਹੁਤ ਕੁਝ ਕਰਦੇ ਨੇ, ਪਰ ਹੁਣ ਇੱਕ ਕੁੜੀ ਦੇ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਜਦੋਂ ਪੈਲਸ ਵਿੱਚ ਆਉਂਦੀ ਹੈ ਤਾਂ ਉਹ ਗੱਡੀ ਦੇ ਸਨਰੂਫ ਵਿੱਚੋਂ ਖੜੀ ਹੁੰਦੀ ਹੈ ਅਤੇ ਉਸ ਦੇ ਹੱਥ ਵਿੱਚ ਇੱਕ ਪਲਾਸਟਿਕ ਦੀ ਪਲੇਟ ਫੜੀ ਹੁੰਦੀ ਹੈ, ਜਿਸ ਉੱਪਰ ਹਿੰਦੀ ਵਿੱਚ ਚਮਾਰ ਲਿਖਿਆ ਹੋਇਆ ਹੈ। ਸੋ ਆਖਿਰ ਕਿਉਂ ਲੋਕ ਜਾਤਾਂ ਪਾਤਾਂ ਜਾਂ ਧਰਮਾਂ ਨੂੰ ਲੈ ਕੇ ਆਪਸ ਵਿੱਚ ਇੰਨੇ ਵੰਡੇ ਹੋਏ ਨੇ ਕਿ ਉਹਨਾਂ ਨੂੰ ਦੱਸਣਾ ਪੈਂਦਾ ਹੈ ਕਿ ਸਾਡੀ ਜਾਤ ਕੀ ਹੈ? ਕਿਉਂ ਇਨਸਾਨੀਅਤ ਨੂੰ ਸਭ ਤੋਂ ਉੱਪਰ ਨਹੀਂ ਰੱਖਿਆ ਜਾਂਦਾ? ਕਿ ਵਿਆਹਾਂ ਵਿੱਚ ਇਸ ਤਰ੍ਹਾਂ ਜਾਤਾਂ ਦੱਸਣ ਨਾਲ ਜ਼ਿਆਦਾ ਟੌਰ ਬਣਦੀ ਏ ਜਾਂ ਫਿਰ ਲੋਕ ਆਪਣੇ ਉੱਪਰ ਜਾਤਾਂ ਪਾਤਾਂ ਦਾ ਠੱਪਾ ਲਾਉਣਾ ਚਾਹੁੰਦੇ ਨੇ? ਸੋ ਪਤਾ ਨਹੀਂ ਦਿਨੋਂ ਦਿਨ ਲੋਕ ਇਹੋ ਜਿਹੀਆਂ ਗੱਲਾਂ ਕਰਕੇ ਜ਼ਿਆਦਾ ਐਡਵਾਂਸ ਹੁੰਦੇ ਜਾਂਦੇ ਨੇ ਜਾਂ ਫਿਰ ਬੇਵਕੂਫ ਬਣਦੇ ਜਾਂਦੇ ਨੇ। ਸੋ ਕੀ ਇਸ ਤਰ੍ਹਾਂ ਕਰਨਾ ਚਾਹੀਦਾ ਹੈ ਜਾਂ ਨਹੀਂ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।